ਤੁਸੀਂ ਅਫਗਾਨਿਸਤਾਨ ਗਏ ਹੋ, ਕੀ ਵੈਲਿਡ ਰੀਜ਼ਨ ਹੈ ਤੁਹਾਡੇ ਕੋਲ?
ਤੁਸੀਂ ਕਿ- ਕਿੱਥੇ ਕਿੱਥੇ ਗਏ ਹੋ?
ਮੈਂ Afghanistan, Syria, Iraq, Iran, Lebanon, valid reason ਨਹੀਂ ਹੈ ਮੇਰੇ ਕੋਲ।
ਯਾਰ ਵੀਰੇ, ਸੁਪਨੇ 'ਚ ਨਹੀਂ ਸੋਚਦਾ ਬੰਦਾ ਵੀ ਉੱਥੇ ਜਾਵਾਂ ਮੈਂ।
ਬਿਲਕੁਲ, ਪਰ ਪਤਾ ਨਹੀਂ ਮੈਂ ਵੀ ਮ, ਆਪਦੀ ਵੀਡੀਓ ਦੇਖ ਕੇ ਮੈਨੂੰ ਵੀ ਇਦਾਂ ਲੱਗਦਾ ਵੀ ਨਹੀਂ ਯਾਰ, ਇਹ ਬੇਵਕੂਫੀ ਜੀ ਕੀਤੀ ਹੈ ਥੋੜੀ ਜੀ। ਕਈ ਵਾਰ ਇਦਾਂ ਲੱਗਦਾ ਵੀ ਯਾਰ ਇੰਨਾ
ਵੀਰੇ, ਤੁਹਾਡੀ ਵੀਡੀਓ ਦੇਖੀ, ਤੁਸੀਂ ਨਾਲ ਉਹ ਗਨਮੈਨ ਸਾਰੇ ਨਾ ਬੰਦੂਕਾਂ ਵਾਲੇ ਉੱਥੇ ਵੀਰਾ, ਮੈਂ ਕਿਹਾ।
ਹਾਲਾਂਕਿ ਉਹ ਬੜੇ ਵਧੀਆ ਬੰਦੇ ਨੇ ਤਾਲਿਬਾਨ, ਬਹੁਤ ਵਧੀਆ ਨੇ, ਪਰ ਦੇਖੋ ਮੈਨੂੰ ਜੇਲ੍ਹ 'ਚ ਵੀ ਲੈ ਗਏ ਸੀ ਮੇਰੀ ਅੱਖਾਂ ਤੇ ਪੱਟੀ ਬੰਨ੍ਹ ਕੇ, ਤੇ ਉਹਦੀ ਖੈਰ ਵੀਡੀਓ ਤਾਂ ਨਹੀਂ ਮੈਂ ਬਣਾ ਸਕਦਾ ਸੀ ਕਿਉਂਕਿ ਮੇਰੀਆਂ ਤਾਂ ਅੱਖਾਂ ਤੇ ਪੱਟੀ ਬੰਨ੍ਹਤੀ, ਮੈਨੂੰ ਬਾਲਿਆ।
ਸੀਰੀਅਸਲੀ?
ਹਾਂ ਬਿਲਕੁਲ। ਪਰ ਜਦੋਂ ਮੇਰੀ ਅੱਖਾਂ ਤੋਂ ਪੱਟੀ ਖੋਲੀ, ਉਹ ਕਹਿੰਦੇ ਦੇਖੋ, ਉਹ ਇੱਕ ਨੂੰ ਉਰਦੂ ਆਉਂਦੀ ਸੀ, ਉਹ ਕਹਿੰਦਾ ਇਹ ਸਰਦਾਰ ਬੁਰਾ ਮਤ ਮਾਨਨਾ, ਕਹਿੰਦਾ ਕਹਿੰਦਾ ਇਹ ਹਮਾਰਾ ਰੂਲ ਹੈ, ਹੁਕਮ ਹੈ ਉੱਪਰ ਸੇ। ਅੰਦਰ ਲੈ ਗਿਆ ਮੈਨੂੰ ਤੇ ਮੈਨੂੰ ਕਹਿੰਦਾ ਖਾਣਾ ਖਾਏਗਾ? ਮੈਂ ਕਿਹਾ ਨਹੀਂ ਨਹੀਂ। ਮੈਂ ਕਿਹਾ ਯਾਰ ਮੈਨੂੰ ਛੱਡ ਦਿਓ ਬਸ ਤੇ ਮੈਨੂੰ ਜਾਣਾ, ਮੈਂ ਕਾਬੁਲ ਜਾਣਾ, ਮੈਂ ਤੇ ਵੀਡੀਓ ਬਣਾ ਕੇ ਤੇ ਮੈਂ ਚੱਲ ਜਾਣਾ। ਤੇ ਉਹ ਕਹਿੰਦਾ ਤੇਰੇ ਕੋਲ ਪਰਮਿਟ ਨਹੀਂ ਆ। ਫਿਰ ਮੈਂ ਉਹਨੂੰ ਸਮਝਾਇਆ ਕਿ ਤੁਹਾਡੀ ਈਦ ਆ ਗਈ, ਚਾਰ ਦਿਨ ਦੀ ਛੁੱਟੀ ਹੈ, ਮੈਂ ਪਰਮਿਟ ਲੈਣ ਗਿਆ ਸੀਗਾ ਤੇ ਤੁਹਾਡੇ ਤਾਲਿਬਾਨ ਇੱਕ ਬੰਦੇ ਨੇ ਮੈਨੂੰ ਨੰਬਰ ਦਿੱਤਾ ਸੀ ਆਪਦਾ ਤੇ।